ਐਂ ਕਰ ਗਗਨੇ,
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਠੱਠੀ ਭਾਈ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ।
ਉਰੇ ਆ, ਹਾਂ ਬੱਚਾ ਬੰਨੀ ਇਹਦੇ ਮੂਰੇ,
ਅੱਜ ਦੀ ਵੀਡੀਓ 'ਚ ਟੋਟਲ 6 ਨਗ ਆ ਜੀ, ਜਿਨ੍ਹਾਂ 'ਚ ਸੂਏ ਸਵਾਏ ਵੀ ਆ ਜੀ, ਤੋਕੜ ਵੀ ਆ ਤੇ ਵੱਛੀਆਂ ਵੀ ਨੇ, ਵਹਿੜਾਂ ਵੀ ਨੇ ਤੇ ਮੱਝਾਂ ਵੀ ਨੇ।
ਇਹਦੇ ਮੂਰੇ ਬੰਨ।
ਵੀਡੀਓ ਨੂੰ ਐਂਡ ਤੱਕ ਦੇਖਿਓ ਜੀ। ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ, ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ ਜੀ। ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ ਵੀਰੇ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਗੁਰਵਿੰਦਰ ਸਿੰਘ ਜੀ, ਪਿੰਡ ਠੱਠੀ ਭਾਈ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
97798 97736 ਬਾਈ।
ਠੀਕ ਆ, 6 ਨਗ ਆ ਜੀ ਅੱਜ।
ਹਾਂਜੀ ਬਾਈ, 6 ਨਾਗ।
ਕਿੱਧਰੋਂ ਸ਼ੁਰੂ ਕਰਕੇ ਜੀ?
ਇਧਰੋਂ ਹੀ ਕਰ ਲਾ ਪਹਿਲੇ ਨੰਬਰ ਤੋਂ।
ਸੂਆ ਕਿੰਨਵਾਂ ਜੀ ਇਹਦਾ?
ਇਹਦਾ ਦੂਜਾ ਸੂਆ ਬਾਈ ਝੋਟੀ ਦਾ।
ਕਦੋਂ ਸੂਈ ਹੈ ਜੀ?
ਸੂਈ ਨੂੰ ਬਾਈ ਇਹਨੂੰ 6ਵਾਂ 7ਵਾਂ ਦਿਨ ਹਜੇ।
ਬੱਚਾ ਕੀ ਹੈ ਜੀ?
ਬੱਚਾ ਕੱਟਾ ਬਾਈ ਯਾਰ।
ਠੀਕ ਆ, ਜੇਰ ਦੀ ਕੰਪਲੀਟ ਆ ਜੀ।
ਹਾਂਜੀ ਡਨ ਆ ਬਾਈ ਯਾਰ।
ਕਿੰਨਾ ਦੁੱਧ ਆ ਜੀ?
ਦੁੱਧ ਬਾਈ ਇਹ 10 ਕਿਲੋ ਤੋਂ ਸਟਾਰਟਿੰਗ ਹੀ ਆ ਮੈਂ ਹਜੇ।
ਚਵਾਈ ਕਰਾ ਦਾਂਗੇ ਜੀ।
ਹਾਂ ਚਵਾਈ ਕਰਾ ਦਾਂਗੇ ਆਪਾਂ, 2 ਟਾਈਮ 3 ਟਾਈਮ ਕੋਈ ਮਰਜ਼ੀ ਬੰਦਾ ਚੋ ਲਵੇ।
ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ। ਠੀਕ ਆ, ਚੰਗੀ ਆ ਵੀਰੇ, ਗੋਲ ਸਿੰਗੀ ਆ,
ਬੋਲੇ ਤੋਂ ਸਾਫ਼ ਹੋ ਕੇ 10 ਕਿਲੋ ਦੁੱਧ ਹਾਜ਼ਰ ਆ ਮੈਂ ਕੋਲੇ।
ਹਾਜ਼ਰ ਆ ਜੀ। ਬੱਚਾ ਮਗਰ ਆ ਜਾਂਦਾ ਜੀ ਕੱਟਾ, ਜੇਰ ਦੀ ਕੰਪਲੀਟ ਆ, ਬੌਲੇ ਤੋਂ ਸਾਫ਼ ਹੋ ਗਈ ਆ।
ਦਾਣਾ ਬੜਾ
10 ਕਿਲੋ ਦੀ ਤੁਸੀਂ ਚਵਾਈ ਕਰ ਸਕਦੇ ਆ, 2 ਟਾਈਮ, 4 ਟਾਈਮ, 6 ਟਾਈਮ। ਪਿੱਠ ਪੂੜਾ ਵੀ ਕਰਮ ਵਾਲੀ ਦਾ ਸੋਹਣਾ ਤੇ ਵਜਨ ਵੀ ਚੰਗਾ, ਹਵਾਨਾ ਵੀ ਫਿਟਨੈਸ ਵਾਲਾ।
ਪੂਰਾ ਐ ਚੋਣ ਪਸਮਾ ਇੱਕ ਨੰਬਰ ਆ ਬਰਾੜਾ।
ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂਗ ਭੋਰਾ ਵੀ ਨਹੀਂ, ਚੈੱਕ ਕਰ ਸਕਦੇ ਹੋ ਤੁਸੀਂ। ਚਾਰ ਹੀ ਥਣ ਆ ਬਿੱਥੀ ਤੇ ਲੱਗੇ ਵੇ ਆ। ਬੱਚਾ ਮਗਰ ਕੱਟਾ ਜੀ। ਤੇ ਬਈ ਡਿਮਾਂਡ ਕਰਨੀ ਆਪਾਂ ਜਾਇਜ਼, ਜਿਹੜੇ ਲੈਣੇ ਆ ਯੈਸ ਤੇ ਨੋ ਜੀ।
ਬਰਾੜਾ ਦੁੱਧ ਦੇਊਗੀ ਮੈਂ 12-13 ਕਿਲੋ ਆਰਾਮ ਨਾਲ। ਠੀਕ ਆ, ਮੁੱਲ ਇਹਦਾ ਜਾਇਜ਼ 1.10 ਚੋਂ ਮਾਣ ਤਾਣ ਕਰਦਾ, ਮਾਣ ਤਾਣ ਕਰ ਦਾਂਗੇ।
ਠੀਕ ਆ, ਹੋ ਜੂ ਮਾਨਤਾਨ, ਜਾਇਜ਼ ਡਿਮਾਂਡ ਆ, ਚੰਗੀ ਆ, ਵੇਲ ਹਾਈਟ ਵਾਲੀ ਆ, ਕੋਈ ਐ ਛੋਟੀ ਜੀ ਮੰਨ ਕੇ ਨਾ ਆਵੇ।
ਹਾਂ ਪੂਰੇ ਕਿਸੇ ਵੀ ਪਾਸਿਓਂ ਹੱਥ ਧਰਾ ਹੈ ਨਹੀਂ।
ਹੱਥ ਧਰਾ ਹੈ ਨਹੀਂ। 1,10,000 ਰੁਪਏ ਚ ਬਾਈ ਕਹਿੰਦਾ ਆਪਾਂ ਮਾਣ ਤਾਣ ਕਰ ਦਾਂਗੇ। ਜਿਹੜਾ ਨਗ ਨੰਬਰ ਆ ਗਿਆ 2 ਨੰਬਰ, ਸ਼ਕੀਨ ਝੋਟੀ, ਸਿੰਗ ਚੈੱਕ ਕਰੋ, ਐਨ ਬਿਲਕੁਲ ਗੋਲ ਆ।
ਪਹਿਲਾ ਸੂਆ ਬਰਾੜਾ, ਚਾਰ ਹੀ ਦੰਦ ਆ ਕੱਟੀ ਦੇ।
ਚਾਰ ਬੱਚਾ ਹੀ ਆ ਹਜੇ।
ਹਾਂ ਬੱਚਾ ਹੀ ਆ ਹਜੇ।
ਕਦੋਂ ਸੂਈ ਆ ਜੀ?
ਸੂਈ ਨੂੰ ਬਾਈ ਇਹਨੂੰ 12-13 ਦਿਨ ਹੋ ਗਏ, ਕੋਈ 15 ਮੰਨ ਲਵੇ।
ਠੀਕ ਆ,
ਇਹ ਪਹਾੜਾ ਪਾ ਕੇ ਬੱਚਾ ਲੈਂਦੀ ਆ।
ਅੱਛਾ ਪਹਿਲਾਂ ਦੱਸ ਦਿੰਨੇ ਆ ਪਹਾੜਾ ਪਾ।
ਹਾਂ ਮਿਲਦੀ ਪਹਾੜੇ ਤੇ ਆ, ਲਾਊਗੀ ਬੱਚਾ ਛੱਡਣ ਵਾਲੀ ਤੋਂ ਪਹਿਲਾਂ।
ਅੱਛਾ, ਬਹਿਣ ਸਾਰ ਆਏ ਨਹੀਂ ਬਈ ਬਾਲਟੀ ਗਵਾਂਢੀਆਂ ਦੇ ਘਰੇ ਹੋਊਗੀ ਹੈ।
ਹਾਂ ਬਹਿਣ ਸਾਰ ਨਾਲ ਦੀ ਨਾਲ। ਨਾ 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 ਭਾਵੇਂ ਤਿੰਨ ਵਾਰੀ ਚੋਲੇ ਕੋਈ ਬੰਦਾ, ਬਹਿਣ ਸਾਰ ਹੀ ਲਾਉਣਾ, ਐ ਨਹੀਂ ਕੋਈ 2 ਮਿੰਟ ਵੀ ਲਾਊਗੀ।
ਠੀਕ ਆ, ਠੀਕ ਆ। ਦੁੱਧ ਕਿੰਨਾ ਜੀ?
ਦੁੱਧ ਬਾਈ ਇਹਦੇ ਕੋਲੇ 9 ਕਿਲੋ ਆ ਸਹੀ।
ਠੀਕ ਆ, ਸ਼ਕੀਨ ਬਾਹਲੀ ਆ ਹਨਾ ਝੋਟੀ, ਚੈੱਕ ਕਰ ਸਕਦੇ ਹੋ, ਐਨ ਗੋਲ ਸਿੰਗੀ ਆ।
ਹਾਂ
ਪਹਿਲਾਂ ਦੱਸ ਦਿੰਨੇ ਆ ਬਈ ਪਹਾੜਾ ਪਾ ਕੇ ਤੇ ਫੇਰ ਬੱਚਾ ਲੈਂਦੀ ਆ। ਕੋਈ ਸੱਜਣ ਦੂਰੋਂ ਨੇੜੋਂ ਚੱਲ ਕੇ ਆਵੇ ਤੇ ਬਾਈ ਕਹਿੰਦਾ ਠੰਡੀ ਸੀਲ ਦੀ ਫੁੱਲ ਗਾਰੰਟੀ ਆ। 9 ਕਿਲੋ ਨੈਟ ਦੁੱਧ ਤਿਆਰ ਆ, ਆਪਦੀ ਮਿਲਕਿੰਗ ਕਰ ਲਿਓ 2 ਟਾਈਮ, 4 ਟਾਈਮ, 6 ਟਾਈਮ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। 9 ਕਿਲੋ ਦੀ ਚਵਾਈ ਕਰਕੇ ਲੈ ਜਾਓ। ਬਾਕੀ ਕੋਈ ਛੋਟੀ ਨਾ ਮੰਨ ਕੇ ਆਵੇ, ਚੰਗੀ ਝੋਟੀ ਆ, ਪਿੱਠ ਪੁੜੇ ਗੋਲ ਵਾਲੀ।
ਪੂਰੀ ਵੱਡੀ ਮੈਂਹ ਆ ਬਾਈ, ਇਹ ਮਈਆਂ ਵਰਗੀ ਆ।
ਸਹੀ ਗੱਲ ਆ। ਜਦੋਂ ਨੂੰ ਵੀਰੇ ਦੰਦਾਂ 'ਚ ਪੂਰੀ ਹੋਣਾ, ਫੁੱਲ ਡਬਲ ਮੱਝ ਬਣਨਾ ਇਹਨੇ, ਆਏ ਨਹੀਂ ਬਈ ਕੋਈ ਛੋਟੀ ਰਹਿ ਜੂਗੀ।
ਹਾਂ, ਫੁੱਲ ਵੱਡੀ ਮੈਂਹ ਬਣੂਗੀ ਬਾਈ।
ਹਵਾਨਾ ਵੀ ਗਾਈਆਂ ਵਰਗਾ ਕਰਮ ਵਾਲੀ ਦਾ। ਇਹਦਾ ਛੋਟਾ ਜਿਹਾ ਆਪਾਂ
ਇਹਦਾ ਬਾਈ ਲੱਖ ਚੋਂ ਮਾਣ ਤਾਣ ਕਰਾਂਗੇ, ਮੁੱਲ ਹੋਰ ਕਰ ਦਿਆਂਗੇ ਫੁੱਲ ਮਾਣ।
ਜੋੜਾ ਲੈ ਜੇ ਸੱਜਣ ਕੋਈ। ਠੀਕ ਆ। 3 ਨੰਬਰ ਨਗ, ਸੂਆ ਕਿੰਨਵਾਂ ਜੀ ਇਹਦਾ?
ਇਹਦਾ ਦੂਜਾ ਸੂਆ ਬਾਈ।
ਕਦੋਂ ਸੂਈ ਹੈ ਜੀ?
ਆ ਤੋਕੜ ਆ ਬਾਈ, ਬੱਚਾ ਮਗਰ ਆ ਇਹ ਕੱਟਾ।
ਬੱਚਾ ਮਗਰ ਕੱਟਾ।
5-6 ਮਹੀਨਿਆਂ ਦਾ ਕੱਟਾ ਏ।
ਕਿੰਨਾ ਦੁੱਧ ਆ ਜੀ?
ਦੁੱਧ 5 ਕਿਲੋ ਆ ਬਾਈ।
5 ਕਿਲੋ। ਥਣਾਂ ਦੀ ਗਾਰੰਟੀ ਆ?
ਬੱਚਾ ਵੀ ਆਏ ਨਹੀਂ ਕੋਈ ਵੀ ਅਗਲਾ ਪੂਰਾ ਚੰਗਾ ਕੱਟਾ ਏ, ਵਾਲ ਵੀ ਨਹੀਂ ਚਿੱਟਾ ਇੱਕ।
ਸਹੀ ਗੱਲ ਹੈ, ਨਿੱਗਰ ਆ ਜੀ। ਠੀਕ ਹੈ ਵੀਰੇ। ਦੁੱਧ ਕਿੰਨਾ ਦੱਸਿਆ ਸੀ?
ਦੁੱਧ 5 ਕਿਲੋ ਬਾਈ, 10 ਤਰੀਕ ਨੂੰ ਇਹ ਬਣੀ ਵੀ ਆ ਮੱਝ, ਮਹੀਨਾ ਹੋ ਜਾਣਾ ਬਾਈ 10 ਨੂੰ ਆ ਜਿਹੜੀ ਹੁਣ ਆਊਗੀ।
10 ਤਰੀਕ ਦੀ। ਠੀਕ ਆ। ਥਣਾਂ ਦੀ ਗਾਰੰਟੀ ਆ ਜੀ?
ਹਾਂ, ਥਣਾਂ ਦੀ ਡਾਨਾ ਬਾਈ ਜਮਾਂ।
ਤੇ ਮਿਲਦੀ ਵੀਰੇ ਬੱਚੇ ਤੇ ਹੀ ਆ?
ਮਿਲਦੀ ਪਹਾੜੇ ਤੇ ਆ ਬਾਈ, ਬੱਚਾ ਵੀ ਨਹੀਂ ਛੱਡਣ ਦੀ ਲੋੜ।
ਅੱਛਾ, ਮਿਲਦੀ ਪਹਾੜੇ ਤੇ ਆ, ਬੱਚਾ ਦੇਣਾ ਨਾਲ ਹੀ ਆ।
ਹਾਂ, ਨਾਲ ਹੀ ਦੇਵਾਂਗੇ ਬਾਈ।
ਠੀਕ ਆ। ਇੱਕ ਪੋਪਲਾ ਜਿਹਾ ਲਿਆ ਵਾ ਇਹਦਾ ਹਨਾ।
ਹਾਂਜੀ ਬਾਈ।
ਠੀਕ ਆ, ਸਿੰਗ ਦਾ ਪੋਪਲਾ ਲਿਆ ਵਾ ਵੀਰੇ। 5 ਕਿਲੋ ਦੁੱਧ ਦੀ ਤੁਸੀਂ ਚਵਾਈ ਕਰਕੇ ਲੈ ਜਾਓ, 2 ਟਾਈਮ, 4 ਟਾਈਮ, 6 ਟਾਈਮ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਪੋੜ ਛਾਂਕ ਤੇ ਭੋਰਾ ਵੀ ਨੀ। ਬਾਕੀ ਨਿੱਗਰ ਆ ਵੀਰੇ, ਵਜਨ ਵਜੂਦ ਵਾਲੀ ਆ। ਕੀ ਡਿਮਾਂਡ ਆ ਜਾਇਜ਼ ਜੀ ਇਹਦੀ?
ਇਹ ਤਾਂ 62 ਚੋਂ ਮਾਣ ਤਾਣ ਕਰਾਂਗੇ ਬਾਈ, 62,000 ਕਰ ਦਾਂਗੇ।
ਹੋ ਜੂ ਮਾਣ ਤਾਣ ਜੀ? ਠੀਕ ਆ। 10,000 ਦਾ ਤਾਂ ਕੱਟਾ ਵੀ ਹੈਗਾ ਹਨਾ ਬਈ ਮਗਰ।
ਹਾਂਜੀ ਬਾਈ ਹੈਗਾ।
62,000 ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ।
ਕੱਟਾ ਵੀ ਆਪਾਂ ਨੂੰ ਪਤਾ ਨਹੀਂ ਬਾਈ ਕਿਹੜੇ ਸੀਮਨ ਦਾ ਹੈ, ਚੰਗਾ ਪਰ ਹਾਂ
ਹੈ ਚੰਗੇ ਦਾ ਜੀ। ਆਪਾਂ ਐਵੇਂ ਕਹਿ ਕੇ ਦੇ ਦੇ ਕੱਲ ਨੂੰ ਅਗਲਾ ਕਹਿੰਦਾ ਨਹੀਂ ਯਾਰ ਬਾਈ ਪ੍ਰੂਫ ਦਿਓ, ਕੋਈ ਫਾਇਦਾ ਨਹੀਂ।
ਆਪਾਂ ਕਹਿ ਕੇ ਦੇ ਦਈਏ ਵੀ ਕਿਹੜੇ ਦਾ, ਆਪਾਂ ਨੂੰ ਪਤਾ ਨਹੀਂ ਇਹਦੇ ਬਾਰੇ। ਹਨਾ।
ਠੀਕ ਆ। ਭਾਰ ਪਿੱਛੇ ਦੀ ਸਾਰਿਆਂ ਦੀ ਗਾਰੰਟੀ ਆ ਜੀ।
ਹਾਂਜੀ ਬਾਈ, ਚੋਣ ਪਸਮਾ ਦੀਆਂ ਇੱਕ ਨੰਬਰ ਆ ਮਈਆਂ।
ਠੀਕ ਆ। ਤਿੰਨ ਨਗ ਦਿਖਾਤੇ ਆ ਜੀ। 4 ਨੰਬਰ ਵੀਰੇ ਆ ਡੱਬੀ ਵੈੜ, ਸੂਆ ਕਿੰਨਵਾਂ ਜੀ ਇਹਦਾ?
ਸੂਆ ਦੂਜਾ ਬਾਈ ਵੈੜ ਦਾ ਯਾਰ,
ਠੀਕ ਆ। ਇਹ ਕਦੋਂ ਸੂਈ ਆ ਜੀ?
ਨਾ ਪਤਾ ਲਈਆਂ ਬਾਈ, ਤੋਕੜ ਮੰਨ ਕੇ ਲਵੇ ਕੋਈ ਬੰਦਾ।
ਤੋਕੜੀ। ਕਿੰਨਾ ਦੁੱਧ ਆ ਜੀ?
ਦੁੱਧ 7 ਕਿਲੋ ਆ ਬਾਈ, ਦੁੱਧ ਤਾਂ 8 ਹੀ, ਆਪਾਂ 7 ਕਹਿ ਕੇ ਹੀ ਦੇਵਾਂਗੇ।
7 ਕਿਲੋ। ਠੀਕ ਆ, 7 ਮੰਨ ਕੇ ਆ ਜੇ ਕੋਈ ਵੀ ਵੀਰ।
ਬੰਦਾ ਦੂਰੋਂ ਆਉਂਦਾ ਹਨਾ, ਮੁੜ ਕੇ ਘੱਟ ਨਿਕਲੇ ਉਹਦਾ ਫਾਇਦਾ ਕੋਈ ਨਹੀਂ ਯਾਰ।
ਠੀਕ ਆ, 7 ਕਿਲੋ ਦੀ ਮਿਲਕਿੰਗ ਕਰ ਸਕਦਾ ਕੋਈ ਵੀ।
ਹਾਂ, ਮਿਲ ਕੇ ਕਰਾ ਦਾਂਗੇ ਬਾਈ ਯਾਰ।
ਠੀਕ ਆ। AI ਵਗੈਰਾ ਹੋਈ ਆ ਜੀ?
ਨਹੀਂ ਆਪਾਂ ਨੂੰ ਬਾਈ ਯਾਰ ਨਹੀਂ ਪਤਾ, ਆਪਾਂ ਐਵੇਂ ਕਹਿ ਖਾਲੀ ਕਹਿ ਕੇ ਹੀ ਦੇਵਾਂਗੇ ਆਪਾਂ।
ਤੋਰ ਕੇ ਦਿਖਾ ਦੀ ਵੀਰੇ, ਨਿੱਗਰ ਆ ਹਨਾ। ਠੀਕ ਆ, ਨਿੱਗਰ ਆ ਵੀਰੇ, ਪੂਰੀ ਵੇਲ ਵਜਨ ਵਾਲੀ ਵਹਿੜ ਆ, ਕੋਈ ਐ ਲਿੱਸੀ ਲਾਵੀਂ ਨਾ ਮੰਨ ਕੇ ਆਵੇ ਵੀਰੇ। ਵੇਲ ਵੀ ਬਹੁਤ ਆ ਤੇ ਵਜਨ ਵੀ ਪੂਰਾ ਚੰਗਾ, ਸੋਹਣਾ ਮੁੱਠੀ ਵਾਲਾ ਥਣ, ਫੋੜ ਛਾਂ ਕੇ ਤੇ ਭੂਰਾ ਵੀ ਨਹੀਂ ਜੀ।
ਥਣ ਥੁਣ ਬਹੁਤ ਚੰਗਾ ਬਰਾੜਾ।
7 ਕਿਲੋ ਦੁੱਧ ਵੀਰੇ।
ਹਾਂ, 7 ਕਿਲੋ।
ਠੀਕ ਆ, 7 ਕਿਲੋ ਦੁੱਧ ਦੀ ਕੋਈ ਵੀ ਵੀਰ ਇਹਦੀ ਚਵਾਈ ਕਰ ਸਕਦਾ, 2 ਟਾਈਮ, 4 ਟਾਈਮ, 6 ਟਾਈਮ ਮੋੜ ਲਿਆਈ ਵੀਰੇ। ਹਵਾਨਾ ਵੀ ਫਿਟਨੈਸ ਵਾਲਾ, ਮੁੱਠੀ ਵਾਲਾ ਥਣ, ਬੰਨ ਦਿਓ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਠੀਕ ਆ, ਠੀਕ ਹੈ ਵੀਰੇ।
ਸੀਲ ਸੂਲ ਆਏ ਆ, ਕੋਈ ਚੱਕਰ ਨਹੀਂ ਆ ਕੋਈ।
ਜਾਇਜ਼ ਡਿਮਾਂਡ ਇਹਦੀ ਜੀ?
ਇਹਦਾ 25,000 ਚੋਂ ਮਾਣ ਤਾਣ ਕਰਾਂਗੇ ਬਾਈ।
25,000, 7 ਕਿਲੋ ਆਪਦਾ ਜੋਖ ਕੇ ਲੈ ਜੇ ਕੋਈ ਵੀ ਵੀਰ।
ਹਾਂਜੀ,
ਤੇ ਨਗ ਨੰਬਰ ਆ ਗਿਆ ਵੀਰੇ ਆਪਣਾ 5, ਡੱਬੀ ਵੈੜ, ਇਹਦਾ ਸੂਆ ਕਿੰਨਾ ਜੀ?
ਸੂਆ ਇਹਦਾ ਵੀ ਦੂਜਾ ਹੀ ਆ ਬਾਈ।
ਇਹਦੇ ਥੱਲੇ ਕਿੰਨਾ ਦੁੱਧ ਆ ਜੀ?
ਇਹਦੇ ਕੋਲੇ 12 ਕਿਲੋ ਦੁੱਧ, ਆਪਾਂ 11 ਕਹਿ ਕੇ ਹੀ ਦੇਵਾਂਗੇ ਬਾਈ, ਚਵਾਈ ਕਰਾ ਦਿਆਂਗੇ ਬਾਈ।
ਚਵਾਈ ਕਰਾ ਦਾਂਗੇ ਜੀ। ਠੀਕ ਹੈ ਜੀ। ਥਣਾਂ ਦੀ ਗਾਰੰਟੀ ਹੈ?
ਹਾਂ, ਫੁੱਲ ਗਾਰੰਟੀ ਆ ਬਾਈ।
ਇਹ ਵੀ ਤੋਰ ਕੇ ਦਿਖਾ ਦੀ। ਰੰਗ ਪ੍ਰਿੰਟ ਬੜਾ ਚੰਗਾ ਹਨਾ ਬਾਈ, ਬਰੀਡ ਵਾਲੀ ਆ ਵੱਛੀ, ਸੁਨੱਖੀ ਆ ਪੂਰੀ, ਆਏ ਨੇ।
ਹਾਂ, ਵੱਛੀ ਬਹੁਤ ਚੰਗੀ ਆ ਬਾਈ, ਕੱਦ ਕਾਠ ਵਾਲੀ ਆ, ਪੂਰੀ ਚੰਗੀ ਆ,
ਸਹੀ ਗੱਲ ਆ, ਜਿੱਦੇ ਤਿਆਰ ਹੋ ਗਈ ਉਹਦੇ ਨਿਰੇ ਰੁਪਈਆਂ ਦੀ ਵੈੜ ਆ, ਚੈੱਕ ਕਰ ਸਕਦੇ ਹੋ। ਐਨ ਥਣਾਂ ਦੀ ਜਮਾ ਓਕੇ ਆ, ਵਾਧਾ ਘਾਟਾ ਭੋਰ ਛਿੱਟਾ।
ਜਮਾ ਚਵਾਈ ਇੱਕ ਨੰਬਰ ਆ ਬਾਈ ਯਾਰ।
ਠੀਕ ਹੈ ਵੀਰੇ। ਚਵਾਈ ਦੀ ਬਾਈ ਕਹਿੰਦਾ ਇੱਕ ਨੰਬਰ ਹੋਊਗੀ, ਬੇਫਿਕਰ ਹੋ ਜਾਓ।
ਹਾਈਟ ਹੂਟ ਵੇਖ ਲੈ ਬਾਈ, ਕੱਦ ਕਿੱਡਾ ਯਾਰ।
ਹਾਈਟ ਵੇਲ ਵਾਲੀ ਆ, ਕੋਈ ਐ ਛੋਟੀ ਮੰਨ ਕੇ ਨਾ ਆਵੇ।
ਤੇ ਇਹਦਾ ਛੋਟਾ ਜਿਹਾ ਭਾਅ ਵੀਰੇ?
ਇਹਦਾ 40,000 ਚੋਂ ਮਾਣ ਤਾਣ ਕਰਾਂਗੇ ਬਾਈ।
40,000, 12 ਕਿਲੋ ਦੁੱਧ ਆ ਉਹਦਾ, ਜੋਖ ਕੇ ਲੈ ਜੇ ਹਨਾ ਕੋਈ ਵੀ ਵੀਰ।
ਹਾਂ, ਵੱਛੀ।
ਦੋ ਟਾਈਮ, ਚਾਰ ਟਾਈਮ। ਤੇ ਨਗ ਦਿਖਾਤੇ 5 ਤੇ 6 ਨੰਬਰ ਤੋਹਫਾ ਛੋਟੇ ਜਿਹੇ ਭਾਅ ਚ।
ਹਾਂਜੀ।
ਆਫਰ ਹੀ ਕਰਨਾ। ਕਿੰਨੀ ਕੁ ਉਮਰ ਹੋਊ ਇਹਦੀ?
ਆਫਰ ਵਾਲਾ ਭਾਈ ਦੇਵਾਂਗੇ ਬਾਈ। ਇਹਦੀ 6-7 ਮਹੀਨੇ ਹੀ ਆ ਉਮਰ ਤਾਂ ਬਾਈ।
ਬੱਚਾ ਹੀ ਆ ਹਨਾ?
ਬੱਚਾ ਹੀ ਆ।
ਜਰਸੀ ਕ੍ਰਾਸ ਆ ਗਿਆ।
ਹਾਂਜੀ ਬਾਈ।
ਠੀਕ ਆ, ਹੋਰ ਸ਼ਾਂਕ ਤਾਂ ਹੈ ਨਹੀਂ ਕੋਈ ਜੀ?
ਨਹੀਂ, ਚਾਰ ਹੀ ਥਣ ਆ ਬਾਈ ਯਾਰ।
ਠੀਕ ਆ, ਇਹਦਾ ਭਾਅ ਕਿੱਡਾ ਕਾ?
ਇਹਦਾ 5000 ਤੋਂ ਮਾਣ ਤਾਣ ਕਰ ਦਾਂਗੇ।
ਇਹਦਾ 5000 ਰੁਪਏ ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।